ਭਗਵੰਤੇ ਦਾ ਚੰਡੀਗੜ੍ਹ ਨਹੀਂ ਹੈਗਾ, ਇਹ ਪੰਜਾਬ ਦੇ ਪਿੰਡ ਉਜਾੜ ਕੇ ਪੰਜਾਬ ਦੇ ਲੋਕਾਂ ਦਾ ਚੰਡੀਗੜ੍ਹ ਆ।
ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਦੀਆਂ ਸੈਂਕੜੇ ਰੋਕਾਂ ਵੀ ਅਸੀਂ ਤੋੜ ਦਿਆਂਗੇ ਤੇ ਚੰਡੀਗੜ੍ਹ ਜਾਵਾਂਗੇ। ਆਪਾਂ ਗੱਲ ਕਰ
ਪਰ ਭਗਵੰਤ ਮਾਨ ਨੂੰ ਇਹ ਨਹੀਂ ਪਤਾ, ਜੇ ਉਹ ਕਹਿੰਦਾ ਮੈਂ ਪੰਜਾਬ ਦਾ ਜੰਮਿਆ, ਮੈਂ ਕਿਸਾਨ ਦਾ ਪੁੱਤ ਆ, ਜਦੋਂ ਜਦੋਂ ਪੰਜਾਬ ਨੂੰ ਕਿਸੇ ਨੇ ਵੰਗਾਰਿਆ, ਪੰਜਾਬ ਦੂਣ ਸਵਾਇਆ ਹੋਇਆ ਵਾ। ਅੱਜ ਸਾਨੂੰ ਵੰਗਾਰ ਦਿੱਤੀ ਗੱਲ ਭਗਵੰਤ ਮਾਨ ਨੇ ਕਿ ਮੈਂ ਤੁਹਾਡੇ ਤੋਂ ਡਰਦਾ ਨਹੀਂ, ਕਿ ਤੁਸੀਂ ਚੰਡੀਗੜ੍ਹ 'ਚ ਵੜ ਕੇ ਦਿਖਾਓ। ਤਾਂ ਅਸੀਂ ਲੋਕ ਅੱਜ ਆ ਵੇਖ ਲਓ ਤੁਸੀਂ, ਘਰੋਂ ਵੀ ਹੀਰਾ ਘੱਤ ਕੇ ਅਸੀਂ ਘਰੋਂ ਸਿਰ ਤੇ ਖੱਫਣ ਬੰਨ੍ਹ ਕੇ ਤੁਰੇ ਆ। ਜੇ ਹਿੰਮਤ ਭਗਵੰਤ ਮਾਨ ਸਾਹਿਬ, ਸਾਨੂੰ ਟੱਕਰ, ਸਾਨੂੰ ਰੋਕ, ਜਿੱਥੇ ਸਾਨੂੰ ਰੋਕੇਂਗਾ ਅਸੀਂ ਰੋਕਾਂ ਤੋੜਾਂਗੇ। ਅਸੀਂ ਚੰਡੀਗੜ੍ਹ ਜਾਵਾਂਗੇ ਤਾਂ ਮਤਲਬ ਜਾਵਾਂਗੇ।
ਤੇ ਜਿਹੜੇ ਚੰਡੀਗੜ੍ਹ ਦੇ ਉੱਤੇ ਅੱਜ ਭਗਵੰਤ ਮਾਨ ਕਹਿੰਦਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਵੜਨ ਨਹੀਂ ਦੇਣਾਗਾ, ਉਸ ਭਗਵੰਤ ਮਾਨ ਨੂੰ ਇਹ ਸਾਫ਼ ਕਰ ਦਿੰਨੇ ਆ ਕਿਸਾਨ ਸੰਯੁਕਤ ਮੋਰਚੇ ਵੱਲੋਂ ਕਿ ਚੰਡੀਗੜ੍ਹ ਦੇ ਵਿੱਚ ਵੜ ਕੇ ਰਵਾਂਗੇ। ਜੇ ਭਗਵੰਤਾ ਇਹ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਵਿਛਾ ਕੇ ਇਹਨਾਂ ਨੂੰ ਰੋਕ ਲਾਂਗੇ, ਅਸੀਂ ਲਾਸ਼ਾਂ ਸਾਡੀਆਂ ਵਿਛਾ ਸਕਦਾ, ਪਰ ਭਗਵੰਤ ਮਾਨ ਨੂੰ ਇਹ ਕਹਿ ਦਿੰਨੇ ਆ ਕਿ ਚੰਡੀਗੜ੍ਹ ਸਾਡਾ, ਚੰਡੀਗੜ੍ਹ ਦੇ ਵਿੱਚ ਅੱਜ ਵੀ ਆਵਾਂਗੇ ਤੇ ਕੱਲ੍ਹ ਵੀ ਆਵਾਂਗੇ। ਇਹ ਆਪਦੀ ਫੋਰਸ ਲਾ ਕੇ ਸਾਨੂੰ ਰੋਕਣ ਦੀ ਤਿਆਰੀ ਕਰ ਲੇ, ਅਸੀਂ ਚੰਡੀਗੜ੍ਹ ਦੇ ਵਿੱਚ ਵੜਨ ਦੀ ਤਿਆਰੀ ਪੂਰੀ ਕੀਤੀ ਹੋਈ ਆ।
ਪਰ ਭਗਵੰਤ ਮਾਨ ਸਾਹਿਬ, ਜਦੋਂ ਕਿਸਾਨਾਂ ਨੇ ਦਿੱਲੀ ਜਾਣਾ ਸੀ ਤਾਂ ਸ਼ੰਭੂ ਖਨੌਰੀ ਤੇ ਰੋਕਿਆ ਹੋਇਆ, ਉਦੋਂ ਭਗਵੰਤ ਮਾਨ ਕਹਿੰਦੇ ਆ ਕਿ ਕੇਂਦਰ ਸਰਕਾਰ ਕਿਉਂ ਰੋਕਦੀ ਆ, ਦਿੱਲੀ ਤਾਂ ਸਾਂਝੀ ਆ, ਕਿਸਾਨ ਵੀ ਇਸੇ ਦੇਸ਼ ਦੇ ਆ, ਉਹਨਾਂ ਨੂੰ ਦਿੱਲੀ ਆਉਣ ਦੇਣਾ ਚਾਹੀਦਾ ਹੈ। ਤੇ ਹੁਣ ਭਗਵੰਤ ਮਾਨ ਸਾਹਿਬ ਜਿਵੇਂ ਤੁਹਾਨੂੰ ਚੰਡੀਗੜ੍ਹ ਤੋਂ ਰੋਕ ਰਹੀ ਆ, ਕਿਵੇਂ ਦੇਖਦੇ ਹੋ?
ਇੱਥੋਂ ਹੀ ਪਤਾ ਲੱਗਦਾ ਦੋਗਲੇ ਚਿਹਰਿਆਂ ਦਾ। ਇਹ ਦੋਗਲੇ ਸਾਡੇ ਪੰਜਾਬ ਦੇ ਲੋਕਾਂ ਨੇ ਚੁਣ ਲਏ। ਇਹ ਦੋਗਲੇ ਚਿਹਰਿਆਂ ਦੇ ਵੀ ਆਰਐਸਐਸ ਦੀ ਬੀ ਟੀਮ। ਉਦੋਂ ਕਿਸਾਨ ਸੰਯੁਕਤ ਮੋਰਚਾ ਦਿੱਲੀ ਤੋਂ ਕਹਿੰਦਾ ਰਿਹਾ ਕਿ ਆਮ ਆਦਮੀ ਬੀ ਟੀਮ ਆ ਬੀਜੇਪੀ ਦੀ, ਇਹਨੂੰ ਲੋਕੋ ਪੰਜਾਬ ਦੇ ਵਿੱਚ ਨਾ ਲੈ ਕੇ ਆਓ। ਪਰ ਪੰਜਾਬ ਦੇ ਲੋਕ ਬਦਲਾਅ ਦੇ ਵਿੱਚ ਇਹ ਭਗਵੰਤੇ ਨੂੰ ਲੈ ਕੇ ਆਏ, ਪਖੰਡੀ ਭਗਵੰਤੇ ਨੂੰ। ਇਹ ਭਗਵੰਤੇ ਦੀ ਅੱਜ ਦੋਗਲੀ ਰਾਜਨੀਤੀ ਆ ਜਿਹੜੀ ਪੂਰੇ ਪੰਜਾਬ ਦੇ ਲੋਕਾਂ ਮੂਹਰੇ ਸਾਹਮਣੇ ਆ ਗਈ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਰਾਜਨੀਤੀ ਆ ਜਿਹੜੀ ਖਤਮ ਕਰ ਦੇਣਗੇ ਪੰਜਾਬ ਦੇ ਲੋਕ। ਜਿਵੇਂ ਦੂਜੀਆਂ ਪਾਰਟੀਆਂ ਨੂੰ ਖੂੰਜੇ ਲਾਇਆ, ਓਏ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਅੱਜ ਦਿਨ ਪੁੱਠੀ ਗਿਣਤੀ ਆ ਜਿਹੜੀ ਸ਼ੁਰੂ ਹੋ ਗਈ ਆ। ਭਗਵੰਤ ਮਾਨ ਨੂੰ ਵੀ ਉਹ ਖੂੰਜੇ ਲਾ ਕੇ ਹਟਾਂਗੇ।
ਬਾਈ ਜੀ, ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਦਾ ਕਿਸਾਨਾਂ ਦੇ ਨਾਲ ਪੰਗਾ ਪਿਆ, ਲੱਗਦਾ ਤੁਹਾਨੂੰ ਕਿ ਇਹ ਪੰਗਾ ਜਿਵੇਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਪੰਜਾਬ ਦੇ ਵਿੱਚ ਵੀ ਇਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਨੂੰ ਦੇਖਣੇ ਪੈ ਸਕਦੇ?
ਭਗਵੰਤ ਮਾਨ ਪੂਰਾ ਪੂਰਾ ਬੀਜੇਪੀ ਦੇ ਰਾਹ ਤੁਰਿਆ ਹੋਇਆ ਵਾ। ਉਹ ਬੀਜੇਪੀ ਦੀ ਬੀ ਟੀਮ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ, ਉਹ ਸਾਬਤ ਕਰਕੇ ਦਿਖਾਉਣਾ ਚਾਹੁੰਦਾ ਵਾ। ਸਾਡਾ ਪ੍ਰੋਗਰਾਮ ਦਿੱਤਾ 5 ਤਰੀਕ ਦਾ। ਭਗਵੰਤ ਮਾਨ ਕਹਿੰਦਾ ਕਿ ਕਿਸਾਨ ਦੂਜਿਆਂ ਨੂੰ, ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਇਹ ਪੰਜਾਬ ਸਟੇਟ ਖੇਤੀ ਤੇ ਨਿਰਭਰ ਆ, ਖੇਤੀ ਪ੍ਰਧਾਨ ਸੂਬਾ ਵਾ। ਇੱਥੇ ਖੇਤੀ ਦੀਆਂ ਮੰਗਾਂ ਮੰਗਣ ਵਾਸਤੇ ਜੇ ਅਸੀਂ ਭਗਵੰਤ ਮਾਨ ਨਾਲ ਕੱਲ੍ਹ ਮੀਟਿੰਗ ਕਰ ਰਹੇ ਸੀਗੇ, ਖੁਦ ਮੁੱਖ ਮੰਤਰੀ ਮੀਟਿੰਗ ਸਾਨੂੰ ਪਹਿਲਾਂ ਸੱਦ ਕੇ ਸਾਨੂੰ ਮੀਟਿੰਗ ਛੱਡ ਕੇ ਚਲਾ ਜਾਂਦਾ ਵਾ। ਉੱਪਰੋਂ ਕਹਿੰਦਾ ਤੁਸੀਂ ਮੋਰਚਾ ਨਾ ਲਾਓ। ਜਿਹੜੇ ਮੋਰਚੇ ਦੇ ਵਿੱਚ ਮੰਗਾਂ ਵਾ, ਅੱਜ ਅਸੀਂ ਪੰਜਾਬ ਦੇ ਵਿੱਚ ਡਿਵਰਸੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ, ਪੰਜਾਬ 'ਚ ਬਦਲਵੀਂ ਫਸਲ ਦੀ ਗੱਲ ਕਰ ਰਹੇ ਹਾਂ।
ਇਹ ਝੋਨੇ ਦੀ ਗੱਲ ਕਰਦੇ ਵੀ ਝੋਨੇ ਨੇ ਸਾਡਾ ਪਾਣੀ ਮੁਕੋਇਆ, ਤਾਂ ਅਸੀਂ ਉਹ ਗੱਲਾਂ ਜੇ ਅਸੀਂ ਸੂਬੇ ਨਾਲ ਨਹੀਂ ਕਰਾਂਗੇ। ਹੁਣ ਭਗਵੰਤ ਮਾਨ ਹੁਣੇ ਹੁਣੇ ਬਿਆਨ ਦੇ ਰਿਹਾ ਕਿ ਮੈਂ ਇਹਨਾਂ ਲੋਕਾਂ ਤੋਂ ਡਰਦਾ ਨਹੀਂ, ਇਹ ਮੇਰੀ ਭਲਮਾਨਸੀ ਦਾ ਫਾਇਦਾ ਉਠਾਉਂਦੇ ਆ। ਤੂੰ ਆਪਦੀ ਗੁੰਡਾਗਰਦੀ ਦਿਖਾ ਕੇ ਵੇਖ ਲਾ, ਤੂੰ ਆਪਦੀ ਗੁੰਡਾਗਰਦੀ ਲੈ ਆ। ਅਸੀਂ ਆਪਦੇ ਹੱਕ ਮੰਗਣ ਵਾਸਤੇ ਅਸੀਂ ਲੜਨਾ ਜਾਣਦੇ ਆ। ਜੇ ਇੱਥੇ ਬਾਬਰ ਨੇ ਆ ਕੇ ਜ਼ਬਰ ਕੀਤਾ ਤਾਂ ਗੁਰੂ ਨਾਨਕ ਦੇਵ ਨੂੰ ਜਾਬਰ ਕਿਹਾ ਸੀਗਾ। ਜੇ ਔਰੰਗਜ਼ੇਬ ਨੇ ਇੱਥੇ ਤਲਵਾਰ ਚੱਕੀ ਤਾਂ ਗੁਰੂ ਸਾਹਿਬ ਨੂੰ ਟਾਕਰਾ ਕੀਤਾ। ਤੇ ਇਸ ਕਰਕੇ ਜੇ ਮੋਦੀ ਨੇ ਸਾਡੇ ਨਾਲ ਮੁਕਾਬਲਾ ਕੀਤਾ, ਅਸੀਂ ਮੋਦੀ ਦਾ ਜਵਾਬ ਦਿੱਲੀ ਜਾ ਕੇ ਦੇ ਕੇ ਆਏ ਆ। ਅੱਜ ਇਹ ਭਗਵੰਤ ਮਾਨ ਨੂੰ ਥੁੱਕ ਕੇ ਚੱਟਣ ਨੂੰ ਮਜਬੂਰ ਕਰ ਦਾਂਗੇ। ਅਸੀਂ ਅੱਜ 4 ਤਰੀਕ ਨੂੰ ਪਿੰਡੋਂ ਘਰਾਂ ਚੋਂ ਨਿਕਲੇ ਆ, ਜਿੱਥੇ ਸਾਡੀਆਂ ਤਿਆਰੀਆਂ ਢਿੱਲ ਸੀਗੀ, ਅਸੀਂ ਤਿਆਰੀਆਂ ਵੱਧ ਕੱਸ ਕੇ ਇੱਕ ਦਿਨ ਐਡਵਾਂਸ ਤੁਰੇ ਆ। ਭਗਵੰਤ ਮਾਨ ਕਹਿੰਦਾ ਤੁਹਾਨੂੰ ਮੈਂ ਚੰਡੀਗੜ੍ਹ ਨਹੀਂ ਵੜਨ ਦੇਣਾ। ਭਗਵੰਤ ਮਾਨ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਜੇ ਜੋ ਲੋਕਾਂ ਨੂੰ ਜਦੋਂ ਗੁੱਸਾ ਵੱਧ ਜਾਂਦਾ, ਅੱਜ ਆਮ ਲੋਕ ਹਰੇਕ ਦੁਖੀ ਆ। ਜੇ ਅੱਜ ਦੇ 4 ਤਰੀਕ ਦੇ ਕਾਫਲੇ ਤੁਸੀਂ ਦੇਖੋਗੇ ਤਾਂ ਕੱਲ੍ਹ ਨੂੰ 5 ਨੂੰ ਇਦੋਂ ਵੱਡੇ ਕਾਫਲੇ ਹੋਣਗੇ। ਭਗਵੰਤ ਮਾਨ ਨੂੰ ਆਪਦਾ ਅੱਡੀ ਚੋਟੀ ਦਾ ਜ਼ੋਰ ਲਾ ਲੈਣਾ ਚਾਹੀਦਾ, ਪਰ ਉਹਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ, ਮੈਂ ਜੇ ਪੰਗਾ ਪਾਇਆ ਤਾਂ ਪੰਜਾਬ ਦੇ ਵਾਰਸਾਂ ਨਾਲ ਪਾਇਆ। ਇਹ ਪੰਜਾਬ ਦੇ ਵਾਰਸ ਤੇ ਮਿੱਟੀ ਦੇ ਜੰਮੇ ਜਾਏ ਆ, ਇਹ ਮਿੱਟੀ ਲਈ ਖੂਨ ਡੋਲਣ ਨੂੰ ਤਿਆਰ ਆ। ਜੇ ਆਪਦੀਆਂ ਜ਼ਮੀਨਾਂ ਬਚਾ ਕੇ ਜੇ ਦਿੱਲੀਓਂ ਆ ਗਏ, ਅੱਜ ਇਹ ਫਸਲ ਦੇ ਐਮਐਸਪੀ ਦੀ ਮੰਗ ਦੀ, ਜਿਹੜੀਆਂ ਆਪਦੀਆਂ ਹੱਕੀ ਮੰਗਾਂ ਮੰਗਣ ਵਾਸਤੇ ਆਦੀ ਰਾਜਧਾਨੀ ਵਿੱਚ ਇਹ ਗੱਲ ਰੱਖਣੀ ਚਾਹੁੰਦੇ ਆ ਕਿ ਜਿਹੜਾ ਖੇਤੀ ਦਾ ਅਧਿਕਾਰ ਖੇਤਰ ਉਹ ਸਟੇਟ ਦਾ ਹੁੰਦਾ ਵਾ, ਸਟੇਟ ਐਮਐਸਪੀ ਤੈਅ ਕਰੇ ਤੇ ਜਾ ਕੇ ਸੈਂਟਰ ਦੇ ਕੋਲੋਂ ਆਪਣੀ ਪੈਸਾ ਲੈ ਕੇ ਤੇ ਪੰਜਾਬ ਦੇ ਲੋਕਾਂ ਨੂੰ ਐਮਐਸਪੀ ਦੇਵੇ। ਜੇ ਅੱਜ ਦੂਜਿਆਂ ਸੂਬਿਆਂ ਦੇ ਵਿੱਚ ਉੱਪਰ ਕਣਕ ਉੱਤੇ 150 ਰੁਪਇਆ ਬੋਨਸ ਦੇ ਰਹੇ ਆ ਤੇ ਇੱਥੇ ਪੰਜਾਬ ਦੇ ਇੱਕ ਝੋਨਾ ਰੁਲਿਆ ਵਾ ਤੇ ਗਾਂਹ ਸਾਨੂੰ ਲੱਗ ਰਿਹਾ ਸਾਡੀ ਕਿਸੇ ਨੇ ਕਣਕ ਨਹੀਂ ਚੱਕਣੀਗੀ। ਕੀ ਇਹ ਭਗਵੰਤ ਮਾਨ ਰਲ ਕੇ ਮੋਦੀ ਦੇ ਨਾਲ ਪੰਜਾਬੀਆਂ ਨੂੰ ਖੱਜਲ ਕਰਨ ਤੁਰਿਆ ਵਾ? ਪਰ ਇੱਥੇ ਦੇ ਲੋਕ ਸਮਝ ਚੁੱਕੇ ਆ, ਜਿੰਨਾ ਇਹਨੇ ਕਰਨਾ ਖੱਜਲ ਕਰ ਲਵੇ, ਪਰ ਜਦੋਂ ਜਦੋਂ ਪੰਜਾਬ ਨੂੰ ਵੰਗਾਰ ਪਈ ਆ, ਪੰਜਾਬ ਦਾ ਦੂਣਾ ਹੋ ਕੇ ਅੱਗੇ ਵਧਿਆ ਵਾ। ਅਸੀਂ ਅੱਗੇ ਵਧਾਂਗੇ।
ਪਰ ਜਿਵੇਂ ਭਗਵੰਤ ਮਾਨ ਪਹਿਲਾਂ ਇਹ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ, ਕਿਸਾਨ ਮੇਰੇ ਆ, ਮੈਂ ਤਾਂ ਦਿੱਲੀ ਦੇ ਨਾਲ ਵੀ ਕਿਸਾਨਾਂ ਦੀ ਵਿਚੋਲਗੀ ਕਰਦਾ, ਤੇ ਕੱਲ ਜਿੱਦਾਂ ਭਗਵੰਤ ਮਾਨ ਸਾਹਿਬ ਦਾ ਵਿਵਹਾਰ ਕਿਸਾਨ ਦੱਸ ਰਹੇ ਆ, ਇਹ ਵਿਵਹਾਰ ਬਦਲਿਆ ਕਿਉਂ ਆ? ਕੀ ਇਹੋ ਜੀ ਗੱਲ ਹੈ?
ਇਹ ਗੱਲ ਕੀ ਜਿਹੜੀ ਸਰਕਾਰ ਆ ਅੱਜ ਬੀਜੇਪੀ ਦੀ ਸ਼ਹਿ ਤੇ ਚੱਲ ਰਹੀ ਆ। ਪਹਿਲਾਂ ਇਹ ਆਪਣੇ ਆਪ ਨੂੰ ਪੰਜਾਬ ਦਾ ਭਾਈਵਾਲ ਦਿਖਾਉਂਦਾ ਸੀਗਾ, ਆਪਣੇ ਆਪ ਨੂੰ ਵੱਡਾ ਦਿਖਾ ਕੇ ਪੰਜਾਬ ਦੇ ਵਿੱਚ 92 ਸੀਟਾਂ ਤਾਂ ਹੀ ਆਈਆਂ, ਜੇ ਆਪਦੇ ਧਰਨੀਆਂ ਜਾ ਕੇ ਬੈਠਦਾ ਹੁੰਦਾ ਸੀਗਾ। ਅੱਜ ਇਹ ਬੀਜੇਪੀ ਨਾਲ ਰਲ ਕੇ ਚੱਲ ਰਿਹਾ, ਇਹਨੂੰ ਖਤਰਾ ਬੀਜੇਪੀ ਕੋਲੋਂ ਆ, ਆਪਦੀ ਸਰਕਾਰ ਬਚਾਉਣ ਦੀ ਖਾਤਰ ਬੀਜੇਪੀ ਨਾਲ ਗੱਠਜੋੜ ਚਲਾ ਰਿਹਾ ਵਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਡਾਇਰੈਕਟ ਨਾ ਪੰਜਾਬ 'ਚ ਸਰਕਾਰ ਬਣਾਉਣ ਦੇਣ, ਤਾਂ ਬੀਜੇਪੀ ਦੀ ਸਰਕਾਰ ਬਣੀ ਬੀ ਟੀਮ ਬਣੀ ਪਈ ਆ। ਸੋ ਇਸ ਕਰਕੇ ਬੀਜੇਪੀ ਦੇ ਦਬਾਅ ਦੇ ਉੱਤੇ ਕਿਸਾਨਾਂ ਦੇ ਨਾਲ ਦੁਰਵਿਵਹਾਰ ਕਰ ਰਿਹਾ, ਪਰ ਇਹ ਵਿਵਹਾਰ ਦਾ ਜਵਾਬ ਕਿਸਾਨ ਨੂੰ ਦੇਣਗੇ। ਜੇ ਭਗਵੰਤ ਮਾਨ ਦੇ ਮਨ 'ਚ ਭੁਲੇਖਾ ਵਾ ਕਿ ਇਹ ਭੁਲੇਖਾ ਨੂੰ ਕੱਢ ਲੈਣਾ ਚਾਹੀਦਾ। ਅਸੀਂ ਆਪਦੀਆਂ ਹੱਕੀ ਮੰਗਾਂ ਅਸੀਂ ਸਟੇਟ ਤੋਂ ਮੰਗਣੀਆਂ, ਸਾਡੀ ਸਟੇਟ ਕੋਲ ਅਧਿਕਾਰ ਆ। ਜੇ ਅਸੀਂ ਇੱਥੋਂ ਤੋਂ ਖੇਤੀ ਰੈਵਨਿਊ ਕਰਦੀ ਆ ਤਾਂ ਸਟੇਟ ਨੂੰ ਚਲਾਉਂਦੀ ਆ, ਤਾਂ ਜੋ ਖੇਤੀ ਵਿੱਚ ਸੰਕਟ ਆ, ਜੋ ਖੇਤੀ 'ਚ ਪ੍ਰੋਬਲਮ ਆ, ਉਹਦੀ ਭਗਵੰਤ ਮਾਨ ਕੋਲੋਂ ਹੱਲ ਕਰਵਾਉਣੀ ਪੰਜਾਬ ਸਰਕਾਰ ਤੋਂ। ਜਿਹੜੀ ਸਾਡੀ ਸੈਂਟਰ ਨਾਲ ਲੜਾਈ ਆ, ਉਹ ਸਾਡੇ ਪੰਜਾਬ ਦੇ ਅਧਿਕਾਰਾਂ ਡਾਕੇ ਮਾਰ ਰਹੀ ਆ। ਸਾਡੇ ਪਾਣੀਆਂ ਦੀ ਵੰਡ ਦੇ ਉੱਤੇ ਡਾਕਾ ਮਾਰਿਆ, ਸਾਡੇ ਡੈਮ ਸੇਫਟੀ ਐਕਟ ਉਹਨਾਂ ਦੇ ਉੱਤੇ ਡਾਕੇ ਮਾਰੇ ਆ। ਸਾਡਾ BBMC ਦੇ ਵਿੱਚੋਂ ਉਹਨਾਂ ਨੇ ਨੁਮਾਇੰਦਾ ਕੱਢ ਕੇ ਸੈਂਟਰ ਨੇ ਆਪਦੇ ਨੁਮਾਇੰਦੇ ਉੱਥੇ ਭਗਵੰਤ ਮਾਨ ਨਹੀਂ ਬੋਲਦਾ। ਸਾਡੀਆਂ ਹੱਕੀ ਮੰਗਾਂ ਖੋਹ ਕੇ ਸੈਂਟਰ ਲਿਜਾ ਰਿਹਾ। ਜੇ ਪੰਜਾਬ ਅੱਜ ਅਸੀਂ ਇਹ ਗੱਲ ਕਹਿੰਦੇ ਭਗਵੰਤ ਮਾਨ ਨੂੰ, ਜੇ ਤੂੰ ਕਹਿੰਦਾ ਸੈਂਟਰ ਮੈਨੂੰ ਨਹੀਂ ਦਿੰਦਾ ਤਾਂ ਉੱਠ ਕੇ ਮੂਹਰੇ ਤੁਰ, ਅਸੀਂ ਤੇਰੇ ਨਾਲ ਤੁਰਦੇ ਆ, ਆਪਾਂ ਸੈਂਟਰ ਨਾਲ ਮੱਥਾ ਲਾਈਏ ਜਾ ਕੇ। ਤੂੰ ਸਾਡੇ ਨਾਲ ਉਲਝਣਾ ਚਾਹੁੰਦਾ ਵਾ, ਪਰ ਜੇ ਤੈਨੂੰ ਉਲਝ ਕੇ ਤੈਨੂੰ ਇਹਨੂੰ ਮੂੰਹ ਦੀ ਖਾਣੀ ਪਊਗੀ, ਤੈਨੂੰ ਥੁੱਕ ਕੇ ਚੱਟਣਾ ਪਊਗਾ, ਤੈਨੂੰ ਐਸਾ ਸਬਕ ਸਿਖਾਵਾਂਗੇ। ਪਹਿਲਾਂ ਦਿੱਲੀ ਦੇ ਵਿੱਚੋਂ ਤੇਰੀਆਂ ਸੀਟਾਂ ਜਿਹੜੀਆਂ ਘਟੀਆਂ, ਤੇਰੀ ਸਰਕਾਰ ਡਿੱਗੀ ਆ, ਤੂੰ ਪੰਜਾਬ ਦੇ ਵਿੱਚ ਤੇਰਾ ਇੱਥੇ ਕੱਖ ਨਹੀਂ ਬਚਣਾ। ਜੇ ਭਗਵੰਤ ਮਾਨ ਕਹਿੰਦਾ ਸੀ ਨਾ ਇਹ ਭਮੱਕੜ ਆ, ਜਾ ਕੇ ਮੱਚ ਜਾਂਦੇ ਆ, ਪਿੱਛੇ ਨਹੀਂ ਮੁੜਦੇ, ਇਹ ਵੀ ਭਮੱਕੜਾਂ ਦੇ ਪਿਓ ਖੜੇ ਆ, ਇਹ ਮੱਚ ਕੇ ਵੀ ਉਦੋਂ ਗਾਂਹ ਜਾਣਗੇ, ਸਿਵਿਆਂ ਤੱਕ ਇਹਨਾਂ ਦੇ ਅਸਤੀਆਂ ਤੱਕ ਨਾਲ ਰਹਿਣਗੇ। ਜੇ ਅੱਜ ਉਹ ਲੋਕਾਂ ਨੇ ਜਿਹੜੇ ਸਾਡੇ ਬਜ਼ੁਰਗ ਨਾ ਕਿਸਾਨ ਆਗੂ ਮਰ ਵੀ ਗਏ, ਅੱਜ ਤੱਕ ਉਹਨਾਂ ਡਿਟੇਲਾਂ ਥਾਣੇ 'ਚ ਉਹਨਾਂ ਦੇ ਘਰੇ, ਅੱਜ ਉਹਨਾਂ ਦੇ ਘਰੇ ਛਾਪੇਮਾਰੀ ਹੋਈ ਆ, ਕਿਸਾਨ ਆਗੂਆਂ ਦੀ ਡੈਥ ਵੀ ਹੋ ਗਈ ਆ, 2-2 3-3 ਸਾਲ ਹੋ ਗਏ ਆ। ਮੇਰੇ ਪਿੰਡ ਘੱਲ ਕਲਾਂ ਦਵਿੰਦਰ ਘਾਲੀ ਦੇ ਘਰੇ ਹੋਈ ਆ। ਸੋ ਇਹ ਗੱਲਾਂ ਕਰਦੇ, ਸਾਡੇ ਤਾਂ ਅਸਤੀਆਂ ਤੱਕ ਸਾਡੇ ਨਾਂ ਦੇ ਉੱਤੇ ਕਿਸਾਨ ਆਗੂ ਲਿਖਿਆ ਗਿਆ ਵਾ, ਅਸੀਂ ਐਂਡ ਤੱਕ ਇਹਨੂੰ ਨਿਭਾਵਾਂਗੇ। ਜਿੱਥੋਂ ਤੱਕ ਜ਼ੋਰ ਭਗਵੰਤ ਮਾਨ ਜ਼ੋਰ ਲਾ ਲੇ, ਸਾਡਾ ਜ਼ੋਰ ਲੱਗੂ, ਅਸੀਂ ਜ਼ੋਰ ਲਾਵਾਂਗੇ। ਅਸੀਂ ਜਿੱਥੇ ਸਾਡਾ ਸਟੇਟ ਕੋਲੇ ਅਧਿਕਾਰ ਆ, ਸਟੇਟ ਤੋਂ ਅਧਿਕਾਰ ਮੰਗਾਂਗੇ। ਅਸੀਂ ਫਸਲਾਂ ਦੀ MSP ਦੀ ਮੰਗ ਸਟੇਟ ਤੋਂ ਕਰਾਂਗੇ, ਸਾਡੇ ਸਟੇਟ ਦਾ ਕਾਨੂੰਨ ਬਣੇ, ਸੈਂਟਰ ਦੇ ਵਿੱਚ ਦਖਲਅੰਦਾਜ਼ੀ ਨਾ ਦੇਵੇ। ਜਿੱਥੋਂ ਸੈਂਟਰ ਦਖਲਅੰਦਾਜ਼ੀ ਦਿੰਦਾ ਵਾ, ਭਗਵੰਤ ਮਾਨ ਸਾਡੇ ਮੂਹਰੇ ਲੱਗੇ, ਅਸੀਂ ਸੈਂਟਰ ਨਾਲ ਲੜਨ ਨੂੰ ਤਿਆਰ ਆ।
ਅੱਛਾ, ਜਿਹੜੀ ਪਾਰਟੀ ਦੀ ਸਰਕਾਰ ਬਣ ਜਾਂਦੀ ਆ ਉਹ ਤਾਂ ਇਦਾਂ ਕਰਨ ਲੱਗ ਪੈਂਦੀ ਆ, ਤੇ ਜਿਹੜੀ ਗੱਦੀ ਤੋਂ ਉੱਤਰ ਜਾਂਦੀ ਆ ਉਹ ਕਿਸਾਨਾਂ ਮਜ਼ਦੂਰਾਂ ਆਮ ਲੋਕਾਂ ਦੇ ਪੱਖ 'ਚ ਬੋਲਣ ਲੱਗ ਪੈਂਦੀ ਆ। ਇਹ ਕੁਰਸੀ ਦੇ ਥੱਲੇ ਕੁਝ ਕੋਈ ਚੀਜ਼ ਲੱਗੀ ਆ। ਮਤਲਬ ਜਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨਹੀਂ ਸੀ ਉਦੋਂ ਕਹਿੰਦੇ ਸੀ ਕਿਸਾਨਾਂ ਦੇ ਧਰਨੇ ਗਲਤ ਨਹੀਂ ਗੇ, ਇਹਨਾਂ ਦੀਆਂ ਮੰਗਾਂ ਸਹੀ ਨੇ, ਕਿਸਾਨ ਮਜ਼ਦੂਰ ਬੇਰੁਜ਼ਗਾਰ ਇਹ ਦੁਖੀ ਨੇ ਤਾਂ ਧਰਨੇ ਲਾਉਂਦੇ ਨੇ। ਉਦੋਂ ਜਿਨ੍ਹਾਂ ਦੀਆਂ ਸਰਕਾਰਾਂ ਸੀ, ਕਦੇ ਸੁਖਬੀਰ ਕੀ ਕਦੇ ਕਾਂਗਰਸ ਦੀ, ਉਦੋਂ ਉਹ ਕਹਿੰਦੇ ਸੀ ਧਰਨੇ ਗਲਤ ਨੇ। ਅੱਜ ਉਹ ਕਹਿ ਰਹੇ ਨੇ ਵੀ ਕਿਸਾਨ ਮਜ਼ਦੂਰ ਬੇਰੁਜ਼ਗਾਰ ਦੁਖੀ ਨੇ। ਅੱਜ ਭਗਵੰਤ ਮਾਨ ਸਰਕਾਰ ਫੜੋ ਫੜੀ ਕਰ ਰਹੀ ਆ, ਇਹ ਚੱਕਰ ਕੀ ਆ?
ਇਹ ਚੱਕਰ ਸਾਰਾ ਤਾਣਾ ਬਾਣੀ ਸਾਮਰਾਜ ਦਾ ਵਾ। ਜਿਨ੍ਹਾਂ ਨੇ ਸਰਕਾਰ ਚੁਣਨੀ ਹੁੰਦੀ ਉਹ ਆਹ ਲੋਕ ਆ। ਜਦੋਂ ਇਹ ਲੋਕਾਂ ਨੂੰ ਭਰਮਾਉਣ ਵਾਸਤੇ ਅੱਜ ਕਾਂਗਰਸੀ ਸੱਤਾ ਤੋਂ ਬਾਹਰ ਬੈਠੇ ਆ, ਉਹ ਸਾਡੀ ਗੱਲ ਕਰ ਰਹੇ ਆ, ਸਾਡੀ ਹਮਾਇਤ ਦੀ ਤੁਸੀਂ ਗੱਲ ਕੀਤੀ, ਸਾਡੀ ਹਮਾਇਤ ਦੀ ਗੱਲ ਕਰ ਰਹੇ ਆ। ਅੱਜ ਜਦੋਂ ਵੋਟਾਂ ਪਾ ਕੇ ਸਰਕਾਰ ਚੁਣੀ ਜਾਂਦੀ ਤੇ ਮਗਰ ਉਹਨੂੰ ਸਾਮਰਾਜੀ ਚਲਾਉਂਦੇ ਆ, ਵੱਡੀਆਂ ਤਾਕਤਾਂ ਕਾਰਪੋਰੇਟ ਚਲਾਉਂਦੀ ਆ, ਫਿਰ ਉਹ ਕਾਰਪੋਰੇਟ ਨੂੰ ਆਰੇ ਪਿਓਾਂ ਨੂੰ ਬਚਾਉਣ ਦੀ ਖਾਤਰ ਗੱਲ ਕਰਦੇ ਆ। ਅੱਜ ਭਗਵੰਤ ਮਾਨ ਵੀ ਇਹੀ ਕੁਝ ਕਰ ਰਿਹਾ। ਜਦੋਂ ਭਗਵੰਤ ਮਾਨ ਨੇ 92 ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਆ, ਉਹ ਆਹ ਲੋਕਾਂ ਨੇ ਵੋਟਾਂ ਪਾਈਆਂ। ਤੇ ਜਦੋਂ ਭਗਵੰਤ ਮਾਨ ਨੇ 92 ਸੀਟਾਂ ਇਲੈਕਸ਼ਨ ਲੜਨ ਨੂੰ ਉਹਦੀ ਫੰਡਿੰਗ ਹੋਈ ਆ, ਉਹ ਕਾਰਪੋਰੇਟ ਅਦਾਰਿਆਂ ਨੇ ਕੀਤੀ ਆ, ਸੰਘੀਆਂ ਨੇ ਕੀਤੀ ਆ, ਉਹਨੂੰ ਵੱਡੀਆਂ ਵੱਡੀਆਂ ਤਾਕਤਾਂ ਨੇ ਕੀਤੀ। ਅੱਜ ਉਹ ਵੱਡੀਆਂ ਤਾਕਤਾਂ ਨੂੰ ਬਚਾਉਣ ਵਾਸਤੇ, ਕਾਰਪੋਰੇਟ ਦੇ ਸੈਕਟਰ ਨੂੰ ਵਧਾਉਣ ਵਾਸਤੇ, ਆਮ ਲੋਕਾਂ ਨੂੰ ਮਾਰਨ ਵਾਸਤੇ ਤੁਲਿਆ ਹੋਇਆ। ਇਹ ਲੋਕਾਂ ਨੂੰ ਗੱਲ ਸਮਝ ਆ ਗਈ ਆ। ਜੇ ਕਿਤੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਆ, ਸਾਡੀ ਸਰਕਾਰ ਸੁਣੀ ਜਾਊਗੀ, ਇਹ ਆਪਣੀ ਸਰਕਾਰ 'ਚ ਸਾਡੀ ਤਾਕਤ ਨਹੀਂ ਕੋਈ 92 ਸੀਟਾਂ ਪੰਜਾਬ ਦੇ ਤਾਂ ਆ ਗਏ ਜੇ 80% ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ। ਜੇ 80% ਨੇ ਵੋਟਾਂ ਪਾਈਆਂ, ਅੱਜ 95% ਲੋਕ ਭਗਵੰਤ ਮਾਨ ਨੂੰ ਗਾਲਾਂ ਕੱਢ ਰਹੇ ਆ।
ਇਸ ਗੱਲ ਦੇ ਉੱਤੇ ਵੀ। ਇਸ ਕਰਕੇ ਜਿਹੜੀ ਗੱਲ ਸਮਝਣੀ ਚਾਹੀਦੀ, ਜਿਹੜੀ ਇਹ ਸਰਕਾਰ ਜਦੋਂ ਚੁਣੀ ਜਾਂਦੀ, ਪਹਿਲਾਂ ਵਿਰੋਧੀ ਧਿਰ ਨੂੰ ਲੋੜ ਹੁੰਦੀ ਹੈ ਨਾ ਲੋਕਾਂ ਦੀ ਵੋਟਾਂ ਦੀ, ਉਦੋਂ ਇਹਨਾਂ ਲੋਕਾਂ ਦੀ ਗੱਲ ਤਾਂ ਕਰਦੇ ਆ। ਤੇ ਜਦੋਂ ਸਰਕਾਰ ਚੁਣੀ ਜਾਂਦੀ, ਫਿਰ ਉਹਨਾਂ ਨੂੰ ਆਪਦੀ ਫਿਕਰ ਹੁੰਦੀ ਆਪਦੇ ਸਾਮਰਾਜੀਆਂ ਦੀ, ਆਪਦੇ ਸੰਘੀਆਂ ਦੀ, ਆਪਦੇ ਕਾਰਪੋਰੇਟ ਘਰਾਣਿਆਂ ਦੀ, ਫਿਰ ਉਹ ਗੱਲ ਉਹਨਾਂ ਦੀ ਕਰਦੇ ਆ, ਫਿਰ ਸਾਡੇ ਉਲਟ ਚੱਲਦੇ ਆ। ਇਹ ਇਸ ਕਰਕੇ ਸਾਨੂੰ ਇਹ ਗੱਲ ਪੱਲੇ ਬੰਨ ਲੈਣੀ ਚਾਹੀਦੀ ਹੈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਹੱਕ ਮਾਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੇ ਝੋਲੀ ਵਿੱਚ ਬਹਿਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੋਲੀ ਚੱਕ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦੇ ਨਾਲ ਸੰਧੀ ਚਲਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ।